ਲਓ ਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਦੇ ਸਾਢੇ ਪੰਜ ਹੋ ਗਏ ਤੇ ਆਪਾਂ ਚੱਲ ਪਏ ਹਾਂ ਆਪਣੇ ਰੋਜ਼ ਦੇ ਕੰਮ ਵਾਂਗ। ਲਓ ਜੀ, ਆਪਾਂ ਚੱਲੇ ਹਾਂ, ਗੱਡੀ ਕੱਢ ਲਈ ਆਪਾਂ ਘਰੋਂ ਆਪਣੇ। ਤੇ ਅੱਜ ਦੋਸਤੋ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਸੀਗਾ ਤੇ ਧੁੰਦ ਵੀ ਪਈ ਹੋਈ ਸੀ। ਦੇਖੋ ਧੁੰਦ ਪਈ ਹੋਈ ਆ। ਤੇ ਆਪਾਂ ਕਰਤਾ ਸਟਾਰਟ ਆਪਾਂ ਅੱਜ ਦਾ ਨਿਊ ਬਲੌਗ। ਜੀ ਸਰ, ਆਪਾਂ ਆ ਗਏ ਜੀ ਜੰਡਿਆਲੀ। ਬਸ ਥੋੜ੍ਹਾ ਹੀ ਸਮਾਂ ਲੱਗਦਾ, ਤਿੰਨ ਚਾਰ ਮਿੰਟ ਦਾ ਸਮਾਂ ਲੱਗਦਾ ਬਸ ਜੰਡਿਆਲੀ ਪਹੁੰਚਣ ਨੂੰ। ਹੈਗਾ ਤਿੰਨ ਕਿਲੋਮੀਟਰ ਆਪਣੇ ਪਿੰਡ ਤੋਂ। ਇਹ ਆ ਗਿਆ ਗੁਰਦੁਆਰਾ ਸਾਹਿਬ ਜੰਡਿਆਲੀ ਦਾ। ਤੇ ਨਾਲ ਸਾਹਮਣੇ ਅੱਗੇ ਜਾ ਕੇ ਸਾਢੇ ਪੰਜ ਵਜੇ ਆਪਾਂ ਰੋਜ਼ ਹੀ ਨਿਕਲਦੇ ਹਾਂ। ਇਹ ਆ ਗਿਆ ਚੰਡੀਗੜ੍ਹ ਰੋਡ ਦੋਸਤੋ, ਇਹ ਜਾਂਦਾ ਲੁਧਿਆਣੇ ਨੂੰ ਤੇ ਇਹ ਆ ਗਿਆ ਚੰਡੀਗੜ੍ਹ ਵਾਲੀ ਸਾਈਡ। ਚੰਡੀਗੜ੍ਹ ਵਾਲੀ ਸਾਈਡ ਆਪਣਾ ਗੋਦਾਮ ਆ ਸਰ, ਹੱਬ। ਦੋਸਤੋ ਸੁਬਾਹ ਸੁਬਾਹ ਠੰਡ ਵੀ ਬਹੁਤ ਹੁੰਦੀ ਆ, ਹੈ ਨਾ। ਚਲੋ ਕੰਮ ਕਰਨਾ। ਇਹ ਆ ਗਿਆ ਦੋਸਤੋ ਕੁਹਾੜਾ ਚੌਂਕ। ਕੁਹਾੜਾ ਚੌਂਕ, ਕੁਹਾੜੇ ਚੌਂਕ ਤੋਂ ਆਪਾਂ ਲੈਫਟ ਮੁੜਨਾ ਹੁੰਦਾ ਏ। ਤੇ ਇੱਥੇ ਆਟੋ ਵਾਲਾ ਇਹਨੇ ਕਾਹਲੀ ਦੇਖੋ ਕਿਵੇਂ ਕਰਦਾ ਵਾ। ਉਹ ਦੇਖ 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 ਦੇਖ, ਨਾਲੇ ਪਤਾ ਵੀ ਗੱਡੀ ਪਿੱਛੇ ਆਉਂਦੀ ਆ, ਫਿਰ ਵੀ ਤੋਰ ਲਈ। ਬਾਈਆਂ ਨੂੰ ਕਿਹਾ ਪਿੱਛੇ ਆਵੋ ਮਿੱਤਰੋ। ਤੇ ਦੋਸਤੋ ਇੱਥੇ ਆਪਣੇ ਮੁਲਾਜ਼ਮ ਸਾਹਿਬ ਬੈਠੇ ਹੁੰਦੇ ਆ ਕੁਹਾੜਾ ਚੌਂਕ ਦੇ ਵਿੱਚ। ਤੇ ਆਪਾਂ ਹੱਬ ਕੰਨੀ ਨੂੰ ਚਲੇ ਗਏ ਆ ਮਿੱਤਰੋ, ਹੱਬ ਕੰਨੀ ਨੂੰ ਸਿੱਧੀ ਕਰਤੇ ਗੱਡੀ। ਤੇ ਹੱਬ ਹੈਗੀ ਆਪਣੀ ਬਾਈ ਲੱਖੋਵਾਲ ਰੋਡ ਤੇ, ਤੇ ਕੁਹਾੜੇ ਤੋਂ ਮਾਛੀਵਾੜਾ ਰੋਡ ਤੇ ਨੂੰ ਇਹ ਜਾਂਦਾ ਰਸਤਾ ਜਿਹੜਾ ਮਾਛੀਵਾੜੇ ਨੂੰ, ਪਰ ਆਪਾਂ ਸਿੱਧੇ ਜਾਣਾ ਲੱਖੋਵਾਲ ਰੋਡ ਤੇ। ਆਪਣੀ ਹੱਬ ਆ ਦੋਸਤੋ ਲੱਖੋਵਾਲ ਰੋਡ ਤੇ। ਇਹ ਗੱਡੀ ਬਾਈ ਆਪਣੀ ਕੰਪਨੀ ਦੀ ਉਹ ਆ, ਇਹ ਚੱਲਦੀ ਆ ਜਲੰਧਰ ਨੂੰ ਬਾਈ। ਤੇ ਆਪਾਂ ਚੱਲਦੇ ਹਾਂ ਸੋਲਨ ਪੰਚਕੂਲਾ। ਇਹ ਆ ਗਈ ਆਪਣੀ ਹੱਬ। ਆਪਾਂ ਮਾਰਿਆ ਹਾਰਨ ਬਾਈ ਨੂੰ, ਗਾਰਡ ਸਾਹਿਬ ਨੇ ਖੋਲ੍ਹਿਆ ਗੇਟ। ਗੇਟ ਖੋਲ੍ਹ ਕੇ ਆਪਾਂ ਅੰਦਰ ਕਰਤੀ ਗੱਡੀ ਦੋਸਤੋ। ਅੰਦਰ ਉਹ ਸਾਹਮਣੇ ਉੱਥੇ ਆਪਾਂ ਬੈਕ ਲਾ ਦੇਣੀ ਹੈ ਗੱਡੀ। ਬੈਕ ਲਾ ਕੇ ਤੇ ਫਿਰ ਦੋਸਤੋ ਆਪਣੀ ਗੱਡੀ ਨੂੰ ਲੱਗੀ ਹੁੰਦੀ ਆ ਸੀਲ ਆਹ ਵਾਲੀ, ਤੇ ਇਹ ਸੀਲ ਕੱਟ ਦਿੰਦੇ ਆ ਤੇ ਫਿਰ ਆਪਾਂ ਅੱਗੇ ਕਰਕੇ ਗੱਡੀ ਖੋਲ੍ਹ ਖੁਲਵਾ ਦਿੰਦੇ ਹਾਂ ਸੀਲ। ਤੇ ਆਪਣਾ ਦੋਸਤ ਖੜ੍ਹਾ ਸੀ ਮਨੀਸ਼, ਇਹਨੂੰ ਮਿਲੇ, ਹਾਲ ਚਾਲ ਪੁੱਛਿਆ ਬਾਈ ਦਾ ਕਿੱਦਾਂ ਇਹ ਪਾਲਮਪੁਰ ਚੱਲਦਾ ਵਾ। ਬਾਈ ਮਨੀਸ਼ ਕੁਮਾਰ ਜੀ ਪਾਲਮਪੁਰ ਊਨਾ ਸਟੋਰ ਇਹਦੇ ਕੋਲ ਹੀ ਆ ਜੂਡੀਓ ਦੇ।
ਦੋਸਤੋ, ਇਹਨੂੰ ਮਿਲਿਆ ਤੇ ਆ ਕੇ ਆਪਾਂ ਵੀ ਦੇਖਿਆ ਆਪਣੀ ਰਾਣੀ ਸੁੰਦਰਾ ਇੱਥੇ ਖੜ੍ਹੀ ਸੀ। ਇੱਧਰ ਉੱਧਰ ਸਾਰੀਆਂ ਰਾਣੀ ਸੁੰਦਰਾਂ ਤੁਹਾਨੂੰ ਦਿਖਾਈਆਂ ਤੇ ਫਿਰ ਮਨੀਸ਼ ਨੂੰ ਬੁਲਾਇਆ। ਮਨੀਸ਼ ਨੇ ਆ ਕੇ ਗੇਟ ਖੋਲ੍ਹਿਆ ਗੱਡੀ ਦਾ। ਉਹ ਗੇਟ ਖੋਲੂਗਾ ਮਨੀਸ਼, ਤੇ ਉਹ ਖੋਲ੍ਹਤਾ ਗੇਟ ਮਨੀਸ਼ ਨੇ ਸ਼ੀਸ਼ੇ ਵਿੱਚ ਦੀ ਦੇਖੋ। ਤੇ ਫਿਰ ਇਹਨੂੰ ਸਮਾਨ ਫੜਾਇਆ, ਕਿਸੇ ਦੋਸਤ ਦਾ ਸਮਾਨ ਸੀਗਾ, ਉਹਨੇ ਦੇਣਾ ਸੀਗਾ। ਇਹਨੂੰ ਸਮਾਨ ਫੜਾਇਆ, ਹੈਲੋ ਮਿਲਾਈ ਤੇ ਇਹਨੂੰ ਕਿਹਾ ਵੀ ਚੱਲ ਮਿੱਤਰਾ ਤੂੰ, ਅਸੀਂ ਵੀ ਆਏ ਤੇਰੇ ਮਗਰੀ। ਲਓ ਜੀ, ਫਿਰ ਆਪਣੀ ਵੀ ਗੱਡੀ ਹੋ ਗਈ ਲੋਡ। ਗਾਰਡ ਸਾਹਿਬ ਨੂੰ ਕਿਹਾ, ਗਾਰਡ ਸਾਹਿਬ ਗੇਟ ਖੋਲ੍ਹੋ। ਗਾਰਡ ਸਾਹਿਬ ਨੇ ਗੇਟ ਖੋਲ੍ਹਤਾ ਤੇ ਕਹਿ ਕੇ ਆਪਾਂ ਵੀ ਬਾਬੇ ਦਾ ਨਾਂ ਲੈ ਕੇ ਤੇ ਆਪਾਂ ਵੀ ਚਾਲੇ ਪਾ ਤੇ। ਅੱਜ ਦਾ ਬਲੌਗ ਇੰਨਾ ਹੀ, ਤੇ ਲਾਈਕ ਸ਼ੇਅਰ ਕਮੈਂਟ ਕਰਿਓ ਬਾਈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।